ਬੱਚਾ ਦੇਖ ਲੈ।
ਫਿਰ ਕਿਤਨਾ ਹੈ ਮੰਗਾ
ਨਹੀਂ ਕਿੰਨੇ ਹੋਣੀ, ਕਿੰਨੇ ਦੀ?
ਭਾਈਆਂ ਦਾ ਭਾਈ ਨੂੰ ਦੱਸਦੇ ਵੀ ਨਹੀਂ ਵਿਕਦੀ
ਦਸ ਦੀ ਹੋਈ ਉੱਚੀ।
ਬਾਹਰ ਪਰਿਵਾਰ ਦੀ ਆਉਂਦੀ ਹੈ, ਦੁੱਧ ਸੋਲਾਂ ਕਿਲੋ।
ਕਿੰਨੇ ਦੀ ਦੇ ਕੇ ਰਾਜੀ ਹੋ ਬਾਪੂ? ਹਾਂ ਸਾਹਿਬ, ਕਿੰਨੇ ਦੀ ਲੈਣਾ?
नब्बे ही ले।
ਵਾਹ,
वो थन तो देने सींग इन्ने बड्डे सीखे पैसा भागा वहाँ पे ये ना कोई।
ਲੱਖ ਦੀ ਵੀ ਨਹੀਂ ਦੇਣੀ ਕਹਿੰਦਾ, ਕਿੱਥੇ ਫਰਕ
लाख अंदर के
ਨਹੀਂ
भाग के हो यार।
ਯਾਰ, ਉਹ ਭਕਾਈ ਕਰੀ ਜਾਵੇ, ਮੈਂ ਮੈਂ ਦੌੜੂ ਤੇ ਨਾ ਝੇੜ ਕਰੂੰ ਕੋਈ ਯਾਰ।
ਹਾਂ, ਤਾਂ ਕਰੀ ਚੱਲੋ ਫਿਰ। ਨਹੀਂ ਨਹੀਂ, ਫਿਰ ਉੱਥੇ ਕੀ ਫਾਇਦਾ?
ਦੱਸ ਦੱਸ,
ਦੱਸਣਾ ਤੁਸੀਂ ਹੈ। ਫਿਰ ਵਜਨ ਮੈਂ ਤਾਂ ਪਹਿਲਾਂ ਹੀ ਰਾਹ ਪਾਤੀ ਵੀ ਐ ਕਰ
ਤੂੰ ਗੱਲ ਦਾ ਰਾਹ ਪਾ ਤਾ, ਉਵੇਂ ਰਾਹ ਪਾ ਦੇ। ਕੀ ਕਹਿਣਾ, ਕਿੰਨੇ ਦੀ ਕਹਿਣਾ? ਹਾਂ,
ਤੇ ਪੈਂਤੀ ਦੇ
ਪੰਜ ਦੀ ਲੈ ਜਾ।
ਉਸ ਤੋਂ
ਮੈਂ ਉਵੇਂ ਨਹੀਂ ਕਹਿੰਦਾ, ਮੈਂ ਤੇਰੇ ਨਾਲ ਕੋਈ ਲੱਗਦੀ ਗੱਲ ਕਹੂੰਗਾ।
ਨਹੀਂ ਨਹੀਂ, ਲੱਗਦੀ ਹੁੰਦੀ ਫਿਰ ਤਾਂ ਲੱਗਦੀ ਹੁੰਦੀ, ਫਿਰ ਥੱਲੇ ਉਤਰ ਜਾਂਦੇ ਉਹਦੇ।
कौन सा पिंड है अपना?
ਕਹੀ ਚਲੋ, ਕਹਿਣ ਦਾ ਤਾਂ ਕੁਛ ਨਹੀਂ, ਤੁਸੀਂ ਕਹੋ।
ਇਹ ਦੇਵੇਂਗਾ ਕਿੰਨੇ ਦੀ?
ਰੁਪਈਏ ਦਾ ਰੁਪਈਏ ਚ ਚੱਲੂ।
ਕਿੰਨੇ ਦੀ ਦੇਵੇਂਗਾ ਫਿਰ ਕਰ।
ਹੁਣ ਆਪਣੇ ਸਹੀ ਆਉਣਗੇ ਨਹੀਂ ਇੱਥੇ।
वो बात बताने जो जेब में पाने में पैसे
ਬਤਾ ਬਾਤ ਬਤਾਤੀ ਸ਼ਰਤ ਤੇ ਸਾਰਾ ਕੁਛ।
ये बता दी।
ਇਹ ਕਹਿ ਰਿਹਾ ਇੱਕ ਪੈਂਤੀ ਕੀ ਦੇਣੀ ਹੈ, ਮੈਂ ਕਿਹਾ ਇੱਕ ਪੰਜ ਕੀ ਦੇ ਦੇ।
ਹਾਂ, ਭੱਜ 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 ਭੱਜ।
थन तो
ਕਿਵੇਂ ਕਰਾਂ ਯਾਰ?
ਚਲੇ ਹੁਣ ਜੇ ਦੱਸੇਗਾ ਫੇਰ ਹੀ ਹੋਊ।
ਜਿਵੇਂ ਮੈਂ ਕਹਿੰਦਾ ਉਵੇਂ ਨਾ ਕਰਦੇ ਆ, ਪੰਜ ਦੀ।
ਕਿਵੇਂ ਜਿਹੜੇ ਵੀਹ ਲਾਈ ਜਾਂਦੇ ਨੇ, ਉਹ ਵੀ ਕੋਠੇ ਕਾਠੇ ਦਿੰਦੇ ਨੇ।
ਉਹ ਸਹੀ ਦਿੰਦਾ।
वो भोसड़े का दो से घट नहीं देंगे।
ਮਾਰ ਲਾ, ਮਾਰ ਲਾ ਧਾਰਾ ਮਾਰ ਲਾ, ਕੋਈ ਗੱਲ ਨਹੀਂ, ਸਾਨੂੰ ਕੋਈ ਫਰਕ ਨਹੀਂ ਹੈਗਾ। ਹਾਂ, ਉਹ ਬੋਲਾ ਗੱਲ ਤਾਂ ਸਹੀ ਆ।
ਝੂਠ ਥੋੜਾ ਬੋਲਾਂਗੇ, ਕਿਉਂ ਸੇਠ ਜੀ? ਇਹ ਬਿੱਲ ਚਵਾਈ ਕਰਨੀ ਹੁੰਦੀ ਨਾ।
ਇਹਦਾ ਇੱਕ ਵੀਹ ਸੱਠ।
उसके
ਹਾਂ ਹੈ
ਤੋੜਾ ਵਿੱਚ ਬੋਲੀ ਅੱਧੀ ਗੱਡੀ ਆਏ ਨਹੀਂ ਆ।
ਉਹ ਹੁਣ ਤਾਂ ਦੋ ਡੰਗ ਹੋਰ ਹੋ ਗਏ, ਹੁਣ ਤਾਂ ਬਣਨੀ ਚਾਹੀਦੀ ਸੀ।
ਸਾਨੂੰ ਕੋਈ ਚੱਕਰ ਨਹੀਂ ਦੇਖੀ, ਠੀਕ ਹੈ, ਕੀ ਕਰੇ ਜਾਏਂਗੇ, ਸਾਨੂੰ ਸ਼ੌਂਕ ਨਹੀਂ ਹੈ। ਅਸੀਂ ਕਿਹੜੇ ਵਪਾਰੀ ਨੂੰ ਰੁਪਈਏ ਦੇਣੇ ਹੁੰਦੇ, ਆਪਾਂ ਕਿਹੜੇ ਰੁਪਈਏ ਦੇਣੇ?
ਕਿੰਨੇ ਦੀ ਗੱਲ? ਡੇਢ ਦੀ।
जो मोल के बातें जाएंगे।
ਖੜਾ ਹੋ ਜਾ।
ਦੱਸੀ ਪੰਜ ਦੀ ਗੱਲ ਹੈ, ਪੰਜ ਫੇਰ
ਕਿਆ ਪਤਾ ਨਹੀਂ ਉਹ ਮੈਂ ਵੀ ਕਿੱਡੀ ਇਹ ਭੈਣ ਦੀ ਹੈ।
ਉਹ ਜੇ ਤਾਂ ਵੇਚਣੀ ਆ ਖੜਾ ਹੋ ਤੂੰ, ਆਏ ਸੌਦਾ ਹੀ ਨਹੀਂ ਹੋਣਾ, ਖੜਾ ਹੋ।
ਇੱਥੇ ਹੀ ਰਹਿ ਮੇਰੇ ਤਾਂ ਮੇਰੇ ਤਾਂ
ਓ ਯਾਰ ਤੂੰ ਖੜਾ ਹੋ। ਆ ਲੈ ਫੜ, ਚੱਲ ਗਿਆ ਤਾਂ ਤੀਰਾ ਨਹੀਂ ਤੁੱਕਾ ਇੱਕੇ ਵਾਰੀ ਉਹ ਆ ਜਾਂਦੀ ਆ ਮੂਹਰੀ। ਕਿੰਨੇ ਦੀ ਦੇਣੀ?
ਪੰਤਾਲੀ
ਨਾ ਜੇ ਜਾਂਦੀ ਹੋਵੇ ਮੈਂ ਉਹ ਨਹੀਂ ਥੱਲੇ ਨਕਾਤ ਲਈ ਐ।
ਬੱਲੇ ਕੋਲ ਕਰ
ਉਹ ਤਾਂ ਤੀਜਾ ਡੰਗ ਚੱਲ ਪਿਆ, ਹਲੇ ਤੱਕ ਆਉਂਦਾ ਜੀ ਪਈ ਐ।
ਆਪਾਂ ਅੱਧੀ ਚੋਈ ਹੋਈ ਆ, ਮੈਂ ਬੋਲੇ ਰਿਹਾ, ਮੈਂ
ਓਏ ਜੇ ਚੋਈ ਆ ਤਾਂ ਵੀ ਬਣਨੀ ਚਾਹੀਦੀ ਸੀ।
ਬੋਲੇ ਮੈਂ ਮੱਥੇ ਮੈਂ ਤੈਨੂੰ ਕਹਿੰਦਾ ਤੂੰ ਹੀ ਕਹਿਣਾ ਹੈ।
ਕਹਿ ਹੁਣ ਇੱਕੇ ਵਾਰੀ। ਤਾਂ ਸੱਤ ਦੀ ਝੋਟੀ ਕਰਦਾ ਤੇਰੀ, ਸੱਤ ਦੀ।
ਹੈਂ ਹਾਂ ਉਹ ਉਹ ਛੱਡ ਦੇ, ਮੈਂ ਟੁੱਟ ਜਾਣੀ ਹੈ। ਤੀਹ ਕਿੰਨੇ? ਤੀਹ ਲਾ ਗਿਆ ਤੂੰ, ਤੀਹ ਲਾ ਗਿਆ, ਤੀਹ ਤਿੰਨ ਕਰ ਲਾ ਗਿਆ, ਤੀਹ ਤੀਹ ਸੀ ਸੱਤ ਸੀ ਸੱਤ ਤੇ ਫਿਰ ਪਰਮਾਤਮਾ ਤੋਂ ਬਾਅਦ ਤੀਹ ਤੀਹ ਤਿੰਨ ਕਰ ਲਾ ਕੇ ਚਾਰ।
ਦੇਖ ਲੈ ਜੇ ਤਾਂ ਤੇਰਾ ਇਰਾਦਾ ਬਣਦਾ।
ਹਾਂ ਹਾਂ ਜੀ ਨਾ ਮੈਂ ਤੀਹ ਵਾਲੇ ਬਹੁਤ ਤੇ ਸੱਤ ਨੂੰ ਰੁਪਏ ਹੁਣ ਤੂੰ ਐਮ ਦੇ ਕੁਝ ਕਰਦਾ ਹੈ ਜੀ।
ਕੀ ਇਰਾਦਾ ਤੇਰਾ?
ਹਾਂ ਚਾਲੀ
ਇਰਾਦਾ ਕੀ ਹੈ ਸਹੀ? ਉਹ ਯਾਰ
ਓਏ ਐਡੀ ਮੈਂ ਕੌਣ ਮੈਂ ਕਿੱਡੀ ਹੈ ਚੋਣ ਲੱਗਿਆ ਪਿਆ।
ਜਾਂ ਦਸ ਦੀ ਦੇ, ਦਸ ਦੀ ਦੇ।
ਉਹ ਮੈਂ ਕੰਮ ਕਰ ਉਹ ਲੈ ਉਹ ਭਾਈ, ਉਹ ਹੈਲੋ,
नहीं नहीं नहीं।
ਓਏ ਮੰਨ ਲਾ ਤੂੰ ਵੀ
ਉਹ ਮੈਂ ਉਹ ਮੈਂ ਉਹ ਮੈਂ ਲੱਤਾਂ ਨੂੰ ਲੱਤਾਂ ਨੂੰ ਦੇ ਦੇ ਇਹਨੂੰ ਮੈਂ ਕਹਿੰਦਾ ਤੀਹ ਵਾਲੇ ਬੋਤਲ ਦੱਸ ਦੀ ਕਿ ਮੇਰੇ ਸੋਹਣਾ ਹੋਏਗਾ।
ਹੁਣ ਦਸ ਦੀ ਕਹਿੰਦਾ ਦਸ। ਉਹ ਤੀਹ ਵਾਲੇ ਆਏ ਤਾਂ ਨਹੀਂ,
ਆਏ ਪੰਦਰਾਂ ਵਾਰੀ ਆ ਕੇ ਬਾਕੀ ਮੈਂ ਦਿੱਤੀ ਨਹੀਂ, ਮੈਂ ਅੱਸੀ ਅੱਸੀ ਮੰਗੀ ਗਿਆ। ਹੁਣ ਮੈਂ ਜਾਂਦਾ ਮੈਂ ਵੇਚ ਕੀਤੀ ਹੈ।
ਮੰਨ ਲਾ ਗੱਲ ਨੂੰ।
ਨਾ ਨਾ ਭੈਣ ਤੇ ਕੁੱਤੇ ਦੀ ਝੋਟੀ ਹੈਗੀ, ਸੌਂ ਕਿਉਂ ਤੈਨੂੰ ਮੈਂ ਹਾਂ ਇੱਕ ਲੱਖ ਰੁਪਏ ਦੀ ਅੱਡੀ ਦੇਖੀ ਹੈ।
ਲਿੱਸੀ ਮੈਂ ਐਸਾ ਯਾਰ ਇਹ ਨਾ ਮੰਨ। ਹੁਣ ਤੇਰਾ ਇਰਾਦਾ ਨਹੀਂ ਦੇਣ ਦਾ, ਸਹੀ ਇਰਾਦਾ ਕੀ ਹੈ? ਸਹੀ ਇਰਾਦਾ ਕੀ ਹੈ ਢਿੱਡੋਂ?
ਅੱਛਾ,
ਹਾਂ
ਚਾਲੀ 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 ਕਾ
ਹੈ ਓਏ ਅੱਜ ਵਿਕਦੀ ਹੋਵੇ ਮੈਂ
ਦੋ ਦੋ ਚੱਲ ਰਹੇ।
ਮੰਨ ਲਾ, ਚੰਗਾ ਰਹੇਗਾ ਜਿਹੜੀ ਮੈਂ ਗੱਲ ਕਹਿ।
ਚੰਗੇ ਇੰਨੇ ਨਹੀਂ ਤੈਨੂੰ ਕਹਿੰਦਾ ਮੈਂ ਅੱਧਾ ਘੰਟਾ ਹੋ ਗਿਆ ਗੱਡੀ ਲਿਆਂਦੀ ਹੈ ਘਰੇ ਲੈ ਕੇ।
ਕਿਹੜਾ ਪਿੰਡ ਹੈ ਤੇਰਾ?
ਵੱਡਾ ਰੰਗ।
ਹੈ
ਵੱਡਾ ਰੰਗ, ਵੱਡਾ ਰੰਗ ਵਾਲਾ।
ਵੱਡਾ ਨੰਗਲ ਮਾਨਸਾ ਕੋਲੇ। ਦੇਖ ਲੈ ਜੇ ਤਾਂ ਕੋਈ ਹੈ ਇਰਾਦਾ ਤਾਂ
ਨਾ ਜੀ, ਹੈ ਨਹੀਂ, ਹੈ ਨਹੀਂ।
ਹੈ
ਦੇ ਦੇ
ਨਾ ਮੋੜੀ, ਜੇ ਮੋੜਨੀ ਹੈ ਤਾਂ ਲੱਖ ਵਾਰੀ ਮੋੜਦੀ, ਬਾਰਾਂ ਦੀ ਕਰਕੇ ਦੇ।
ਉਹ ਵੇਚਦੇ ਨਹੀਂ ਕਮਲਾ ਹੈ ਕਰ ਮੈਂ ਕਿਹਾ ਮੈਂ ਯਾਰ ਮੈਂ ਬਾਰਾਂ ਕਰਦੇ ਕਿੱਥੇ ਫਿਰਦੇ
ਵੇਚ ਲਾ ਕੋਈ ਹਿਸਾਬ ਨਾਲ ਵੇਚਦਾ।
ਹਾਂ, ਕਿਉਂ ਵੇਚਣ ਕੀ ਹੈ, ਚੋਰੀ ਦੀ ਹੈ?
ਚੰਗਾ ਰਹੇਗਾ।
ਅਸੀਂ ਚੋਰੀ ਤੇ ਥੋੜੀ ਕਹਿੰਦੇ ਆ ਯਾਰ।
ਚੋਰੀ ਕਰਕੇ ਲਿਆਉਣੀ ਹੁੰਦੀ ਹੈ ਤਾਂ
ਸਾਡੇ ਦਾ ਘਰ ਦੀ ਘਰ ਦੀ
ਨਹੀਂ ਨਹੀਂ, ਕੋਈ
ਲਿਆਇਆ ਕਰ।
ਨਹੀਂ, ਘਰ ਘਰ ਦੀ ਨਾ ਬੇਕੀ ਜੇਲ੍ਹ ਕਰ ਰਹੇ ਉਹ ਕੁਝ ਵਪਾਰੀ ਨੂੰ ਪੈਸੇ ਦੇਣੇ ਹੁੰਦੇ ਆ।
ਜਾਇਜ਼ ਜਾਇਜ਼ ਕੋਈ ਨਾ ਤਾਂ ਬੰਦੇ ਨੇ ਘਰੇ ਲੈ ਕੇ ਜਾਣੀ ਹੈ, ਕੋਈ ਨਹੀਂ ਜੇ ਵਪਾਰੀ ਉਹ ਵੀ ਘਰੇ ਲੈ ਕੇ ਜਾਊਗਾ।
ਅਸੀਂ ਨਹੀਂ, ਆਪਾਂ ਆਪਾਂ ਨਹੀਂ, ਘਰੇ ਦੀ ਵਪਾਰੀ ਨੂੰ, ਅਹ, ਪੈਸੇ ਦੀ ਲੋੜ ਹੁੰਦੀ ਹੈ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਨਹੀਂ ਨਹੀਂ, ਉਹ ਬਿੱਲੂ ਫੋਨ ਨਾ ਬਾਈ ਤੇਰਾ ਡਿੱਗ ਪਿਆ, ਫੋਨ ਤੇਰਾ ਇੱਥੇ ਪਿਆ।
ਨਹੀਂ ਤਾਂ ਮੈਂ ਤਾਂ ਮੈਂ ਨਹੀਂ ਤਾਂ ਮੈਂ
ਦਸ ਵਾਰ ਕੀ ਕਹਿੰਦਾ? ਜਾਇਜ਼ ਕਹਦੇ ਯਾਰ।
ਕਰ ਦਿੰਦੇ ਨਹੀਂ।
ਹੈ
ਠੀਕ ਤੋਂ
ਠੀਕ ਹੈ, ਹਾਂਜੀ, ਪੰਜ ਵਾਰੀ ਕਹਿ ਗਏ,
ਹੈ
ਹੈ
ਪੰਜ ਵਾਰੀ ਕਹਿ ਗਏ।
ਚਲ ਹੋਰ ਕਰੀ ਮੈਂ।
ਫਿਰ ਹੋਰ ਕਹਾ ਲਾ ਦੋ ਇੱਕ ਵਾਰੀ। ਚਾਲੀ ਵੀ ਕਹੇ ਤੇਰਾ ਤੀਹ ਤੋਂ ਲੱਗਦਾ
वो लांग के रहेंगे।
ਪੰਦਰਾਂ ਕਹਿ ਦਈਏ ਨਾ ਕੀ ਛਾੜ ਦੇ।